ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਲੋ ਕਿਸਾਨ ਭਰਾਵੋ, ਇੱਕ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨ ਲੱਗੇ ਆਂ। ਅੱਜ ਆਹ ਕਣਕ ਬੀਜੀ, ਗੁਰਪੂਰਬ ਵਾਲੇ ਦਿਨ ਆਪਾਂ ਕਣਕ ਬੀਜੀ ਸੀਗੀ, ਠੀਕ ਹੈ ਜੀ। ਆਪਾਂ ਕਹਿ ਦਿੰਦੇ ਆ ਵੀ ਸੁਪਰ ਸੀਡਰ ਨਾਲ ਬੀਜ ਦਈਏ, ਨਾਲੇ ਮੂਹਰੇ ਆਪਾਂ ਤਵੀਆਂ ਵੀ ਮਾਰੀਆਂ ਸੀਗੀਆਂ। ਆਹ ਦੇਖੋ, ਆਹ ਇੰਨੇ ਇੰਨੇ ਥਾਂ 'ਚ ਜਿੱਥੇ ਕਿਤੇ ਜ਼ਿਆਦੇ ਆਹ ਮੰਨ ਲਓ ਪਰਾਲੀ ਦੀ ਰਹਿੰਦ ਖੂੰਹਦ ਆ ਗਈ, ਉੱਥੇ ਐਂ ਹੋ ਗਿਆ। ਦੇਖੋ, ਆਹ ਡਬਲ ਗੇੜਾ ਲੱਗਿਆ ਇੱਥੋਂ ਧੁਰ ਤਾਈਂ। ਉਹ ਦੇਖੋ, ਵੱਡੀ ਤੁਹਾਨੂੰ ਅੱਡੀ ਦੀਂਹਦੀ ਹੈ ਕਣਕ। ਇੱਥੇ ਕੀ ਆ, ਊਂ ਤਾਂ ਸਾਰੀ ਕਣਕ ਨਿਕਲੀ ਆ, ਨਿਕਲੀ ਆਈ। ਆਹ ਦੇਖੋ, ਇੱਥੇ ਤੋਂ ਆਪਾਂ ਨੂੰ ਐਂ ਲੱਗਦਾ ਵੀ ਜਿਵੇਂ ਕਣਕ ਹੀ ਨਹੀਂ ਨਿਕਲੀ ਹੁੰਦੀ। ਜੇ ਬਾਹਲੀ ਗੌਰ ਕਰਾਂਗੇ ਤਾਂ ਹਾਂ ਠੀਕ ਲੱਗਦੀ ਆ, ਪਰ ਇੱਥੇ ਕਣਕ ਨਿਕਲੀ ਨਹੀਂ, ਕਿਉਂਕਿ ਇੱਥੇ ਪਰਾਲੀ ਹੈ ਸਾਰੀ। ਆਹ ਦੇਖੋ, ਦੋਨੇ ਗੱਲਾਂ ਹੀ ਹੈ, ਫਾਇਦਾ ਵੀ ਹੈ ਤੇ ਫਾਇਦਾ ਵੀ ਨਹੀਂ ਹੈਗਾ, ਕਿਉਂਕਿ ਆਹ ਦੇਖੋ ਤੁਸੀਂ, ਇਹਦੀ ਮੈਂ ਦੁਬਾਰੇ ਇੱਧਰਲੇ ਆਪਣੇ ਜਿਹੜਾ ਪਲਾਟ ਹੈ, ਜ਼ਮੀਨ ਹੈ ਜਿਹੜੀ ਇੱਧਰਲੀ, ਤਾਂ ਮੈਂ ਦੁਬਾਰੇ ਰੌਣੀ ਕਰਕੇ, ਇਹਦੀ ਰੌਣੀ ਕਰਕੇ ਤੇ ਗਿੱਲੀ ਗਿੱਲੀ ਕਣਕ ਮੰਨ ਲਓ ਵੀ ਬੀਜੀ ਸੀਗੀ, ਪੂਰਾ ਪੈਰ ਖੁੱਭਦਾ ਸੀਗਾ ਵਾਹਣ ਦੇ ਵਿੱਚ, ਤਵੀਆਂ ਮਾਰ ਕੇ ਤੇ ਸੁਪਰ ਸੀਡਰ ਨਾਲ ਬੀਜੀ ਹੈ। ਇਹਦੀ ਕੰਡੀਸ਼ਨ ਹਲੇ ਆਪਾਂ ਨੂੰ ਠੀਕ ਲੱਗ ਰਹੀ ਹੈ ਦੋਸਤੋ। ਆਹ ਦੇਖੋ, ਇਹ ਠੀਕ ਲੱਗ ਰਹੀ ਆ। ਦੇਖੋ, ਆਹ ਕਣਕ ਗੁਰਪੂਰਬ ਵਾਲੇ ਦਿਨ ਬੀਜੀ ਸੀਗੀ ਤੇ ਆਹ ਦੇਖੋ ਇੱਧਰਲੇ ਪਾਸੇ ਆਹ ਪਰਾਲੀ ਦਾ ਝੰਜਟ ਆ ਦੋਸਤੋ। ਤੇ ਇੱਕ ਇਹਨੂੰ ਗਾਲਣ ਵਾਸਤੇ ਦੋਸਤੋ ਕਹਿੰਦੇ ਆ ਵੀ ਥੋੜ੍ਹੀ ਜਿਹੀ ਜਿਹੜੀ ਯੂਰੀਆ ਦੀ ਮਾਤਰਾ ਉਹ ਥੋੜ੍ਹੀ ਜਿਹੀ ਵੱਧ ਪਾਉਣੀ ਪੈਂਦੀ ਹੈ, ਜਿਹੜੀ ਆਪਾਂ ਪਰਾਲੀ ਆਪਾਂ ਖੇਤ 'ਚ ਹੀ ਗਾਲਣੀ ਹੈ। ਤੇ ਉਹਦੇ ਬਾਰੇ ਆਪਾਂ ਨੂੰ ਨੌਲੇਜ ਹੈ ਨਹੀਂ, ਘੱਟ ਹੈ। ਤੇ ਆਪਾਂ ਤੁਹਾਡੇ ਵਰਗੇ ਜਿਹੜੇ ਕਿਸਾਨ ਨੇ, ਅਗਾਂਹ ਵਧੂ ਕਿਸਾਨ ਨੇ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣਦੇ ਰਹਿੰਦੇ ਆ ਜਾਂ ਪੁੱਛਦੇ ਰਹਿੰਦੇ ਆ। ਉਹਨਾਂ ਨੇ ਇਹੀ ਕਿਹਾ ਵੀ ਇਹ ਜਿਹੜੀ ਪਰਾਲੀ ਖੇਤ ਦੇ ਵਿੱਚ ਗਾਲਣੀ, ਆਪਾਂ ਨੂੰ ਜ਼ਿਆਦਾ ਯੂਰੀਆ ਦੀ ਲੋੜ ਪੈਣੀ ਹੈ। ਹੁਣ ਯੂਰੀਆ ਆਈਂ ਨਹੀਂ ਪਤਾ ਵੀ ਉਹ ਕਿਸ ਢੰਗ ਨਾਲ ਦੇਣੀ ਹੈ, ਲਿਕੁਇਡ ਫਾਰਮ 'ਚ ਦੇਣੀ ਹੈ ਜਾਂ ਆਪਾਂ ਦਾਣੇਦਾਰ ਦੇਣੀ ਹੈ ਜਾਂ ਕਿਸ ਹਿਸਾਬ ਨਾਲ ਉਹਦਾ ਸਪਰੇਅ ਕਰਨਾ ਜਾਂ ਕਿਵੇਂ, ਇਹਦੇ ਬਾਰੇ ਕਿਸਾਨ ਭਰਾਵੋ ਜ਼ਰੂਰ ਦੱਸਿਓ। ਤੇ ਇੱਕ ਆਪਾਂ ਨੂੰ ਐਂ ਦੱਸਿਓ ਵੀ ਅੱਜ ਤਕਰੀਬਨ 15, 5 ਸੀਗਾ, ਹਾਂ, 5 ਤੇ 5, 10, ਹਾਂ, 15 ਤੋਂ 10-15 ਦਿਨਾਂ ਦੀ ਹੋ ਗਈ ਕਣਕ, 15-20 ਦਿਨਾਂ ਦੀ, ਮੰਨ ਲਓ 5 ਤਰੀਕ ਦਾ ਸੀਗੇ ਗੁਰਪੂਰਬ। ਤੇ ਹੁਣ ਦੱਸੋ ਵੀ ਇਹਨੂੰ ਪਾਣੀ ਲਾ ਦਈਏ, ਪਾਣੀ ਲਾ ਦਈਏ ਹੈ ਨਾ, ਫਿਰ ਤਾਂ ਜਿਹੜੀ ਉਹ ਹੈਗੀ ਹੈ ਕਰਚਿਆਂ ਕੁਰਚਿਆਂ 'ਚੋਂ ਸਾਰੀ ਨਿਕਲ ਆਊਗੀ ਦੋਸਤੋ। ਆਹ ਕੰਡੀਸ਼ਨ ਹੁੰਦੀ ਹੈ, ਦੇਖ ਲਓ ਦੋਸਤੋ, ਆਹ ਆਪਾਂ ਇਹਦੇ ਵਿੱਚ ਪਰਾਲੀ ਸੀਗੀ ਫੁੱਲ ਬਟਾ ਫੁੱਲ ਹੀ ਆਪਣੇ ਆਹ ਵਾਲੇ ਪਲਾਟ 'ਚ, ਇੱਥੇ ਆਏ ਡੱਬ ਜੇ ਹੈਗੇ ਆ ਮਾੜੇ ਮਾੜੇ। ਤੇ ਇੱਧਰ ਆਪਾਂ ਜਮਾਂ ਪੂਰਾ ਮੰਨ ਲਓ ਵੀ ਪਰਾਲੀ ਦੋ ਵਾਰਾਂ ਤਵੀਆਂ ਨਾਲ ਵਾਹ ਕੇ ਐਂ ਸਮਾਰ ਕੇ, ਇੱਕ ਵਾਰਾਂ ਤਾਂ ਚਾਰ ਸੁਰਾਖ ਛੱਡ ਕੇ ਵਾਹੀ ਹੈ, ਦੂਜੀ ਵਾਰਾਂ ਤਾਂ ਆਪਾਂ ਘਟਾ ਕੇ ਜਮਾਂ ਚੂਰੀ ਬਣਾ ਕੇ ਫੇਰ ਸੁਪਰ ਸੀਡਰ ਨਾਲ ਬੀਜਿਆ। ਇੱਧਰ ਦੇਖ ਲਓ, ਘੱਟ ਲੱਗ ਰਹੀ ਹੈ ਆਪਾਂ ਨੂੰ, ਪਰਾਲੀ ਹੈ ਹੀ ਨਹੀਂ ਜਮੀ, ਵਿੱਚ ਹੀ ਦੱਬੀ ਗਈ। ਜਿਹੜੀ ਮਾੜੀ ਮੋਟੀ ਹੈਗੀ ਹੈ ਸਿਰਿਆਂ ਤੇ ਹੈਗੀ ਹੈ, ਜਿੱਥੇ ਤਵੀਆਂ ਘੱਟ ਲੱਗਦੀਆਂ।
ਦੋਸਤੋ, ਸੁਪਰ ਸੀਡਰ ਵਾਲੀ ਕਣਕ ਦਾ ਫਾਇਦਾ ਵੀ ਹੈ ਤੇ ਦੇਖ ਲਓ ਵੀ ਜੇ ਕਰਚੇ ਜ਼ਿਆਦੇ ਹੋਣ ਤਾਂ ਨੁਕਸਾਨ ਵੀ। ਇੱਥੇ ਸੁੰਡ ਪੈਣ ਦਾ ਖਤਰਾ ਵੀ ਦੋਸਤੋ ਹੈਗਾ, ਪਿਛਲੇ ਸਾਲ ਸੁੰਡ ਪੈ ਗਿਆ ਸੀਗਾ। ਤੇ ਇੱਕ ਸੁੰਡ ਪੈਣ ਤੋਂ ਵੀ ਦੱਸਿਓ ਦੋਸਤੋ, ਪਹਿਲੇ ਪਾਣੀ ਤੋਂ ਪਹਿਲਾਂ ਆਪਾਂ ਕਿਹੜੀ ਸਪਰੇਅ ਪਾ ਦਈਏ? ਪਹਿਲਾਂ ਤਾਂ ਆਪਾਂ ਕਲੋਰੋ ਵਗੈਰਾ ਪਾਉਂਦੇ ਹੁੰਦੇ ਸੀਗੇ, ਹੁਣ ਉਹ ਅਸਰ ਕਰਨੋਂ ਹਟ ਗਈਆਂ। ਪਤਾ ਨਹੀਂ ਤਾਂ ਉਹ ਜਿਹੜੇ ਆਪਣੇ ਕੀਟਨਾਸ਼ਕ ਜਾਂ ਸੁੰਡ ਥੱਲੇ ਸਿਉਂਕ ਪਾਈ ਜਾਂਦੀ ਆ, ਉਹ ਉਸ ਦੀ ਆਦੀ ਹੋ ਚੁੱਕੀ ਹੈ, ਉਹਨੂੰ ਉਹ ਚੀਜ਼ ਨਹੀਂ ਅਸਰ ਕਰਦੀ। ਕੋਈ ਹੋਰ ਨਵਾਂ ਟੈਕਨੀਕਲ ਆਇਆ ਜਾਂ ਉਹਦੇ ਬਾਰੇ ਸਾਨੂੰ ਜ਼ਰੂਰ ਦੱਸਿਓ ਦੋਸਤੋ। ਤੇ ਇੱਧਰੋਂ ਆਪਣੀ ਕਣਕ ਇੱਧਰ ਗਿੱਲ ਵੀ ਵਧੀਆ ਸੀਗੀ ਤੇ ਆਹ ਦੇਖੋ ਇੱਧਰ ਠੀਕ ਹੈ। ਤੇ ਪਰ ਪਰਾਲੀ ਵਾਲੀ ਥਾਂ ਤੇ ਦਿੱਕਤ ਜ਼ਰੂਰ ਆਉਂਦੀ ਹੈ ਦੋਸਤੋ। ਆਹ ਦੇਖੋ ਸੁੰਡ ਦੀ ਤੇ ਚੂਹਿਆਂ ਦੀਆਂ ਖੱਡਾਂ ਦੀ। ਆਹ ਦੇਖੋ ਜਿਵੇਂ ਪਰਾਲੀ ਹੈ ਤੇ ਇੱਕ ਚੂਹਿਆਂ ਦੀ ਖੱਡਾਂ ਬਹੁਤ ਜ਼ਿਆਦੇ। ਹੁਣ ਇੱਥੇ ਕੋਈ ਦਵਾਈ, ਮਹਿਕਮੇ ਨਾਲ ਅੱਜ ਗੱਲ ਕਰੀ ਸੀਗੀ, ਉਹ ਕਹਿੰਦੇ ਸੀ ਤੁਹਾਨੂੰ ਕੋਈ ਦਵਾਈ ਮੁਹੱਈਆ ਕਰਾਵਾਂਗੇ। ਆਹ ਦੇਖੋ ਇਸ ਤਰ੍ਹਾਂ ਆਹ ਪਰਾਲੀ ਦੇ ਕਰਕੇ ਖੱਡਾਂ ਪਾਈਆਂ ਦੋਸਤੋ। ਤਕਰੀਬਨ ਆਪਣੇ ਸਾਰੇ ਵਾਹਣ 'ਚ ਹੈਗੀਆਂ ਨੇ ਖੱਡਾਂ ਚੂਹਿਆਂ ਦੀਆਂ, ਪਰਾਲੀ ਕਰਕੇ ਖੱਡਾਂ ਪੈਂਦੀਆਂ। ਜਿਹੜੇ ਕਿਸਾਨ ਭਰਾਵਾਂ ਨੇ ਵਾਹ ਕੇ ਕਣਕ ਬੀਜੀ ਹੈ ਤੇ ਗੱਠਾ ਬਣਾ ਕੇ ਆਪਾਂ ਨੂੰ ਮੰਨ ਲਓ ਥੋੜ੍ਹੇ ਜਿਹੇ, ਮੰਨ ਲਓ ਆਪਾਂ 10 ਕਿੱਲਿਆਂ ਦੀਆਂ ਗੱਠਾਂ ਬਣਾਤੀਆਂ ਸੀਗੀਆਂ, ਉਹਨਾਂ 'ਚ ਤਾਂ ਨਹੀਂ ਹੈਗੀਆਂ, ਚੂਹੇ ਘੱਟ ਨੇ। ਪਰ ਜਿੱਥੇ ਗੱਠਾਂ ਨਹੀਂ ਬਣੀਆਂ, ਟਰਾਲੀਆਂ ਨਹੀਂ ਆ ਸਕਦੀਆਂ ਸੀ, ਉੱਥੇ ਆਪਾਂ ਹੀ ਬਣਾਇਆ ਤੇ ਚੂਹੇ ਵੀ ਤੰਗ ਕਰ ਰਹੇ ਆ ਦੋਸਤੋ। ਸੋ ਦੋਸਤੋ, ਬਸ ਗੱਲ ਇੱਥੇ ਹੀ ਮੁੱਕਦੀ ਹੈ ਵੀ ਜਿਹੜੀ ਤੁਹਾਨੂੰ ਜਾਣਕਾਰੀ ਪੁੱਛੀ, ਇੱਕ ਤਾਂ ਪਾਣੀ ਦੀ ਦੋਸਤੋ ਤੁਹਾਥੋਂ ਪੁੱਛਿਆ, ਪਾਣੀ ਵੀ ਕਦੋਂ ਲਾਈਏ, ਤੇ ਇੱਕ ਪਰਾਲੀ ਨੂੰ ਵਿੱਚੇ ਗਾਲਣ ਵਾਸਤੇ ਕਿਹੜੀ ਚੀਜ਼ ਕਹਿ ਰਹੇ ਆ ਵੀ ਯੂਰੀਆ ਦਾ ਛਿੜਕਾਅ ਕਰੋ, ਤੇ ਛਿੜਕਾਅ ਕਰੀਏ ਜਾਂ ਪਾਈਏ ਦਾਣੇਦਾਰ ਫਾਰਮ 'ਚ ਪਾਈਏ ਇਹਨੂੰ। ਤੇ ਇੱਕ ਸੁੰਡ, ਜਦੋਂ ਪਾਣੀ ਲਾਤਾ ਜੇ ਸੁੰਡ ਦੀ ਸ਼ਿਕਾਇਤ ਆ ਗਈ ਤਾਂ ਆਪਾਂ ਕਿਹੜਾ ਟੈਕਨੀਕਲ ਆ ਜਿਹੜਾ ਵਰਤੀਏ, ਕਿਉਂਕਿ ਕਲੋਰੋ ਤਾਂ ਦੋਸਤੋ ਪੁਰਾਣਾ ਹੋ ਚੁੱਕਿਆ, ਕਲੋਰੋ ਦੇ ਨਾਲ ਕੋਈ ਹੱਲ ਨਹੀਂ ਹੁੰਦਾ। ਧੰਨਵਾਦ, ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਚੜ੍ਹਦੀ ਕਲਾ 'ਚ ਬਖਸ਼ੇ। ਧੰਨਵਾਦ।